ਕੀ ਕਹਿਣਾ ਦੇਖਦੇ ਹੋ ਜਿਹੜੀ ਘਟਨਾ ਜਿਹੜੀ ਹੋਈ ਹੈ ਵਲਟੋਹੇ ਦੇ ਵਿੱਚ?
ਮੈਂ ਸਭ ਤੋਂ ਪਹਿਲਾਂ ਇਸ ਘਟਨਾ ਦੀ ਪੁਰਜੋਰ ਨਿਖੇਧੀ ਕਰਦਾ, ਕਿਉਂਕਿ ਇਹ ਜਿਹੜੀ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਆਮ ਆਮ ਕਹਿ ਕੇ ਲੋਕਾਂ ਦੇ ਵਿੱਚ ਆਈ ਸੀ ਕਿ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਾਂਗੇ, ਪਰ ਅੱਜ ਦੀ ਇਸ ਸ਼ਰਮਨਾਕ ਘਟਨਾ ਨੇ ਜਿਹੜੀ ਉਹ ਹੱਦ ਹੀ ਪਾਰ ਕਰ ਦਿੱਤੀ ਕਿ ਸਾਡੀ ਇਸ ਭੈਣ ਨੂੰ ਨਿਰਵਸਤਰ ਕਰਕੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ। ਦੁੱਖ ਹੁੰਦਾ ਹੈ, ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ ਕਿ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ, ਕੋਈ ਲਾਅ ਐਂਡ ਆਰਡਰ ਨਾਂ ਦੀ ਸਿਚੁਏਸ਼ਨ ਨਹੀਂ ਰਹਿ ਗਈ, ਕਿਸੇ ਨੂੰ ਕੋਈ ਡਰ ਭੈ ਨਹੀਂ ਰਹਿ ਗਿਆ, ਔਰ ਰੋਜ਼ ਕਤਲ, ਗੈਂਗਸਟਰ। ਪਰ ਅੱਜ ਤਾਂ ਹੱਦ ਬੰਨੇ ਹੀ ਪਾਰ ਕਰ ਗਈ ਕਿ ਸਾਡੀ ਇਸ ਭੈਣ ਨੂੰ ਪੂਰੇ ਪਿੰਡ ਦੇ ਵਿੱਚ, ਗਲਤੀ ਬੱਚਿਆਂ ਦੀ, ਤੇ ਉਹ ਬੱਚਿਆਂ ਦੀ ਗਲਤੀ ਦੀ ਜਿਹੜੀ ਕੋਈ ਸਜ਼ਾ ਹੈ ਉਹ ਬੱਚਿਆਂ ਨੂੰ ਮਿਲੇ, ਚ ਮਾਂ ਪਿਓ ਦਾ ਕੀ ਕਸੂਰ ਆ? ਮੈਂ ਇਹਨਾਂ ਲੋਕਾਂ ਕੋਲ ਪੁੱਛਣਾ ਚਾਹੁੰਦਾ। ਤੇ ਅੱਜ ਮੈਂ ਪੁਰਜੋਰ ਨਿਖੇਧੀ ਕਰਦਾ, ਸਮੁੱਚੀ ਭਾਰਤੀ ਜਨਤਾ ਪਾਰਟੀ ਇਸ ਪਰਿਵਾਰ ਦੇ ਨਾਲ ਆ। ਜਿੱਥੋਂ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਲੜਾਈ ਲੜਨੀ ਪਈ, ਅਸੀਂ ਆਪਣੀ ਭੈਣ ਦੇ ਨਾਲ ਐਂਡ ਦੇ ਮੋੜ ਤੱਕ ਪੂਰੀ ਲੜਾਈ ਲੜਾਂਗੇ। ਅਸੀਂ ਸਮੁੱਚੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਘਟਨਾ ਦੀ ਜਿਹੜੀ ਪੁਰਜੋਰ ਨਿਖੇਧੀ ਕਰਦੇ ਹਾਂ ਤੇ ਇਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ ਇਹਦੀ ਪੂਰੀ ਲੜਾਈ ਲੜਾਂਗੇ।
ਐਸਐਸਪੀ ਨਾਲ ਗੱਲ ਹੋਈ?
ਮੇਰੀ ਸੰਬੰਧਿਤ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਹੈ ਕਿ ਉਹਨਾਂ ਨੂੰ ਜਿਹੜੀ ਜਿਨ੍ਹਾਂ ਦੋਸ਼ੀਆਂ ਨੇ ਸਾਡੀ ਇਸ ਭੈਣ ਦੇ ਨਾਲ ਹਰਕਤ ਕੀਤੀ ਹੈ, ਨਿਰਵਸਤਰ ਕਰਕੇ ਪੂਰੇ ਪਿੰਡ 'ਚ ਘੁਮਾਇਆ, ਉਹਨਾਂ ਨੂੰ ਜਿਹੜੀ ਕੜੀ ਤੋਂ ਕੜੀ ਜਿਹੜੀ ਉਹ ਸਜ਼ਾ ਦਿੱਤੀ ਜਾਏ।
ਇਸ ਤਰ੍ਹਾਂ ਦੇ ਜਿਹੜੀ ਘਟਨਾ ਜਿਹੜੀ ਹੋਈ ਹੈ ਵਲਟੋਹੇ ਦੇ ਵਿੱਚ?
ਮੈਂ ਸਭ ਤੋਂ ਪਹਿਲਾਂ ਇਸ ਘਟਨਾ ਦੀ ਪੁਰਜੋਰ ਨਿਖੇਧੀ ਕਰਦਾ, ਕਿਉਂਕਿ ਇਹ ਜਿਹੜੀ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਆਮ ਆਮ ਕਹਿ ਕੇ ਲੋਕਾਂ ਦੇ ਵਿੱਚ ਆਈ ਸੀ ਕਿ ਅਸੀਂ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਾਂਗੇ, ਪਰ ਅੱਜ ਦੀ ਇਸ ਸ਼ਰਮਨਾਕ ਘਟਨਾ ਨੇ ਜਿਹੜੀ ਉਹ ਹੱਦ ਹੀ ਪਾਰ ਕਰ ਦਿੱਤੀ ਕਿ ਸਾਡੀ ਇਸ ਭੈਣ ਨੂੰ ਨਿਰਵਸਤਰ ਕਰਕੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਗਿਆ। ਦੁੱਖ ਹੁੰਦਾ ਹੈ, ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ ਕਿ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਗਏ, ਕੋਈ ਲਾਅ ਐਂਡ ਆਰਡਰ ਨਾਂ ਦੀ ਸਿਚੁਏਸ਼ਨ ਨਹੀਂ ਰਹਿ ਗਈ, ਕਿਸੇ ਨੂੰ ਕੋਈ ਡਰ ਭੈ ਨਹੀਂ ਰਹਿ ਗਿਆ, ਔਰ ਰੋਜ਼ ਕਤਲ, ਗੈਂਗਸਟਰ। ਪਰ ਅੱਜ ਤਾਂ ਹੱਦ ਬੰਨੇ ਹੀ ਪਾਰ ਕਰ ਗਈ ਕਿ ਸਾਡੀ ਇਸ ਭੈਣ ਨੂੰ ਪੂਰੇ ਪਿੰਡ ਦੇ ਵਿੱਚ, ਗਲਤੀ ਬੱਚਿਆਂ ਦੀ, ਤੇ ਉਹ ਬੱਚਿਆਂ ਦੀ ਗਲਤੀ ਦੀ ਜਿਹੜੀ ਕੋਈ ਸਜ਼ਾ ਹੈ, ਉਹ ਬੱਚਿਆਂ ਨੂੰ ਮਿਲੇ। ਚ ਮਾਂ ਪਿਓ ਦਾ ਕੀ ਕਸੂਰ ਆ, ਮੈਂ ਇਹਨਾਂ ਲੋਕਾਂ ਕੋਲ ਪੁੱਛਣਾ ਚਾਹੁੰਦਾ। ਤੇ ਅੱਜ ਮੈਂ ਪੁਰਜੋਰ ਨਿਖੇਧੀ ਕਰਦਾ, ਸਮੁੱਚੀ ਭਾਰਤੀ ਜਨਤਾ ਪਾਰਟੀ ਇਸ ਪਰਿਵਾਰ ਦੇ ਨਾਲ ਆ। ਜਿੱਥੋਂ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਲੜਾਈ ਲੜਨੀ ਪਈ, ਅਸੀਂ ਆਪਣੀ ਭੈਣ ਦੇ ਨਾਲ ਐਂਡ ਦੇ ਮੋੜ ਤੱਕ ਪੂਰੀ ਲੜਾਈ ਲੜਾਂਗੇ। ਅਸੀਂ ਸਮੁੱਚੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਸ ਘਟਨਾ ਦੀ ਜਿਹੜੀ ਪੁਰਜੋਰ ਨਿਖੇਧੀ ਕਰਦੇ ਹਾਂ ਤੇ ਇਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ ਇਹਦੀ ਪੂਰੀ ਲੜਾਈ ਲੜਾਂਗੇ।
ਐਸਐਸਪੀ ਨਾਲ ਗੱਲ ਹੋਈ?
ਮੇਰੀ ਸੰਬੰਧਿਤ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਹੈ ਕਿ ਉਹਨਾਂ ਨੂੰ ਜਿਹੜੀ ਜਿਨ੍ਹਾਂ ਦੋਸ਼ੀਆਂ ਨੇ ਸਾਡੀ ਇਸ ਭੈਣ ਦੇ ਨਾਲ ਹਰਕਤ ਕੀਤੀ ਹੈ, ਨਿਰਵਸਤਰ ਕਰਕੇ ਪੂਰੇ ਪਿੰਡ 'ਚ ਘੁਮਾਇਆ, ਉਹਨਾਂ ਨੂੰ ਜਿਹੜੀ ਕੜੀ ਤੋਂ ਕੜੀ ਜਿਹੜੀ ਉਹ ਸਜ਼ਾ ਦਿੱਤੀ ਜਾਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।